ਸੰਕਟ ਸਭ ਟਾਰੇ, ਜੋ ਕਲ ਇੱਕ ਬਾਰ ਧਿਆਇ ਹੈ, ਤਾ ਕੇ ਕਾਲ ਨਿਕਟ ਨਹੀਂ ਆਇ। ਰੱਛਾ ਹੋਏ ਤਾਹਿ ਸਭ ਕਾਲਾ, ਦੁਸ਼ਟ ਅਰਿਸ਼ਟ ਟਰੇ ਤਤਕਾਲਾ। ਕਿਰਪਾ ਦ੍ਰਿਸ਼ਟਿ ਜਾਹਿ ਨਿਹਰਿਓ, ਤਾ ਕੇ ਤਾਪ ਤਨਕ ਮਹਿ ਹਰਿਓ। ਰਿੱਧ ਸਿੱਧ ਘਰ ਮੋ ਸਭ ਹੋਈ। ਕਿਰਪਾ ਦ੍ਰਿਸ਼ਟਿ ਸਰਬ ਕੂਲਾ, ਸੰਕਟ ਦੁਖ ਪਾਏ ਤੇ ਦੁਖੀ, ਸੁਖ ਪਾਏ ਸਾਧਨ ਕੇ ਸੁਖੀ। ਏਕ ਏਕ ਕੀ ਪੀਰ ਪਛਾਨੈ, ਘਟ ਘਟ ਕੇ ਪਟ ਪਟ ਕੀ ਜਾਣੈ। ਜਬ ਉਦਕਰਖ ਕਰਾ ਕਰਤਾਰਾ, ਪਰਜਾ ਧਰਤ ਤਬ ਦੇਹ ਅਪਾਰਾ। ਜਬ ਆਕਰਖ ਕਰਤ ਦੇਹ ਧਰਤ ਸਭਹੂੰ, ਜੇਤੇ ਬਦਨ ਸ੍ਰਿਸ਼ਟਿ ਸਭ ਧਾਰੈ, ਆਪ ਆਪਣੀ ਬੂਝ ਉਚਾਰੈ। ਤੁਮ ਸਭ ਹੀ ਤੇ ਰਹਿਤ ਨਿਰਾਲਮ, ਜਾਣਤ ਬੇਦ ਭੇਦ ਅਰ ਆਲਮ। ਮੂੜ੍ਹ ਜਾਤ ਭੇਦਾ, ਜਾ ਕੋ ਭੇਵ ਨ ਪਾਵਤ ਬੇਦਾ। ਤਾ ਕੋ ਕਰ ਪਾਵਨ ਅਨੁਮਾਨਤ।
ਸਤਿਨਾਮ ਸ੍ਰੀ Waheguru ਸ੍ਰੀ Waheguru ਸ੍ਰੀ ਰਾਜਾ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਸੋਚਾ ਸੋਚ ਨਾ ਹੋਵੇ ਜੇ ਸੋਚੀ ਲੱਖ ਵਾਰ, ਚੁੱਪਾ ਚੁੱਪ ਨਾ ਹੋਵੇ ਜੇ ਲਾਇ ਰਹਾ ਲਵਤਾਰ। ਰਾਮ ਕੋ ਅਸਾਂ ਕੰਮ ਕਰ ਜਾਏ ਅਮਰ ਕਰ ਜਾਏ ਸੰਤੋਂ ਕੀ ਗਾਵੇ ਬੇਪਰਮਾਨ ਹੋਵੇ ਕਿਉ ਤਨ ਨਾ ਆਵੇ ਬੋਤਾਏ ਬਗਾਨ ਆਸਨ ਲੋਲ ਧਨੀ ਦੇ ਨਾਲ ਰਾਜੂ ਕੋਈ ਕੋਈ ਇੱਕ ਦੂਜੇ ਬੋਲਾ ਲੱਖ ਹੋਏ ਲੱਖ ਹੋਏ ਲੱਖ ਵੀਸ ਲੱਖ ਲੰਗੇ ਨਾ ਆਖੀਏ ਇੱਕ ਨਾਮ ਜਗਦੀਸ਼। ਏਦਾ ਬੰਦ ਪਵੜੀਆਂ ਦਰਿਏ ਹੋਏ ਕੀ ਸੋ ਗੱਲਾਂ ਗਾਸੇ ਕੀ ਗਾਏ ਰੇਸ ਨਾਨਕ ਦੇ ਪਾਈਐ ਮੋੜੇ ਜੋੜੇ ਦੇ ਆਖਣ ਜੋ ਪਹਿਲਾਂ ਜੋਰ।
ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ Waheguru. ਕਹੁ ਨਾਨਕ ਸਭ ਤੇਰੀ।
ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਏ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨਉ ਨਿਧਿ ਆਵੈ ਧਾਏ। ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ। ਆ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕਲਗੀਧਰ ਸਤਿਗੁਰੂ ਗੁਰੂ ਖਾਲਸਾ ਪੰਥ ਦੇ ਸਾਜਨ ਨਵਾਜਣ ਵਾਲੇ ਬਖਸ਼ਿਸ਼ ਭੰਡਾਰ ਜੀਓ, ਅਨੰਦਪੁਰ ਦੇ ਵਾਸੀ ਸਤਿਗੁਰੂ, ਹੇ ਸਰਬੰਸਦਾਨੀ ਪਿਤਾ ਜੀ, ਸਭ ਥਾਈਂ ਹੋਣਾ ਜੀ ਸਹਾਇ, ਸਭ ਥਾਈਂ ਹੋਣਾ ਜੀ ਸਹਾਇ। ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੈ ਪ੍ਰਤੱਖ ਗੁਰੂ ਨਿਸਤਾਰੇ। ਜੋਤ ਸਾਹਿਬ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ, ਸਭ ਥਾਈਂ ਹੋਣਾ ਜੀ ਸਹਾਇ, ਸਭ ਥਾਈਂ ਹੋਣਾ ਜੀ ਸਹਾਇ। ਦਰਸ਼ਨ ਦੀਦਾਰ ਦਾ ਧਿਆਨ ਚਿਤ ਕਰ ਹੋਣਾ ਜੀ ਸੇਵਾ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀਆਂ ਮੁਕਤਿਆਂ, ਪੰਜਾਂ ਤਖਤਾਂ, ਸਰਬੱਤ ਗੁਰਦੁਆਰਿਆਂ, ਸਮੂਹ ਹਠੀਆਂ, ਜਪੀਆਂ, ਤਪੀਆਂ, ਨਾਮ ਰਸੀਆਂ, ਸਿੱਧਵਾਨਾਂ, ਜਿਨ੍ਹਾਂ ਗੁਰਮੁਖਾਂ ਨੇ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਵਾਹੀ, ਵੇਖ ਕੇ ਅਣਡਿਠ ਕੀਤਾ, ਦਾਨ, ਰਹਿਤ ਦਾਨ, ਵਿਸਾਹ ਦਾਨ। ਆਪ ਜੀ ਦਾ ਪਵਿੱਤਰ ਨਾਮ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ, ਚੌਂਕੀਆਂ, ਝੰਡੇ ਬੁੱਗੇ, ਜੁਗ ਜੁਗ ਅਟਲ ਧਰਮ ਕਾ ਜੈਕਾਰ। ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਆਪਣੀ ਪਿਆਰੀ ਪਿਆਰੀ ਸਿੱਖੀ ਬਖਸ਼। ਸਾਈਂ ਜੇਤਾ ਸਮੁੰਦ ਸਾਗਰ ਨੀਰ ਕਾ ਕਿਆ ਧੋਪੈ ਸੁਆਮੀ ਮਾਨਸ ਕੀ ਗਤ ਏਹੀ। ਜੀ ਜੀਵਨ ਵਾ ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਕਲਗੀਧਰ ਸਤਿਗੁਰੂ ਅਨੰਦਪੁਰ ਦੇ ਵਾਸੀ ਮੇਰੇ ਮਹਾਨ ਮਹਾਨ ਪ੍ਰੀਤਮ ਪਿਆਰੇ ਸਤਿਗੁਰੂ ਜੀ, ਥੋੜੀਆਂ ਕਲਗੀਆਂ ਵਾਲੇ ਸਤਿਗੁਰੂ, ਪੰਜਾਂ ਪਿਆਰਿਆਂ ਵਾਲੇ ਸਤਿਗੁਰੂ, ਆਪਣੇ ਪੰਥ ਦੇ ਸਦਾ ਅੰਗ ਸੰਗ ਸਹਾਈ ਹੋਵੋ, ਆਪਣੇ ਪੰਥ ਦੇ ਦੁਸ਼ਟਾਂ ਦੋਖੀਆਂ ਦਾ ਨਾਸ਼ ਕਰੋ, ਪੰਥ ਦੇ ਮੁਖੀਆਂ ਨੂੰ ਸਮਤ ਬਖਸ਼ੋ, ਜੀਵਨ ਵਾਸਤੇ ਤੇਰੇ ਪੰਥ ਦੀ ਤਨ ਮਨ ਧਨ ਕੁਰਬਾਨ ਕਰਕੇ ਤੇਰੀਆਂ ਸੱਚੀਆਂ ਖੁਸ਼ੀਆਂ ਲੈ ਸਕਣ। ਮਿਹਰਬਾਨ ਜਗਤਾਰਕ ਸਤਿਗੁਰੂ ਜੀ, ਆਪ ਜੀ ਨੇ ਮਹਾਨ ਮਹਾਨ ਬਖਸ਼ਿਸ਼ਾਂ ਕਰਕੇ ਆਪ ਦੇ ਦਰੋਂ ਘਰੋਂ ਵਰਸਾਏ ਗੁਰਮੁਖ ਬਾਬਾ ਜੀ ਦੀ ਸੰਗਤ, ਗੁਰਮੁਖ ਦਾ ਮੇਲ, ਸਨਮੁਖ ਦਾ ਦੀਦਾਰ ਬਖਸ਼ਿਆ। ਜੀਵਨ ਵਾਸ ਆਪ ਰਹਿਮਤ ਕਰੋ, ਗੁਰਮੁਖ ਦਾ ਮੇਲ, ਸਨਮੁਖ ਦਾ ਦੀਦਾਰ, ਦਰਗਾਹ ਦੇ ਬਖਸ਼ਿਆਂ ਦੀ ਸੰਗਤ ਸਦਾ ਬਖਸ਼ਦੇ ਰਹੋ। ਸੋਝੀ ਪਵੇ ਤੇਰੇ ਦਰ ਦੇ ਨਾਲ ਜੀਵਨ ਵਾਸ ਟੁੱਟੀ ਗੰਢੀ ਜਾਏ। ਮਿਹਰ ਰਹਿਮਤ ਬਖਸ਼ਿਸ਼ ਕਰਕੇ ਜੀਵਨ ਵਾਸ ਸਤਿਗੁਰੂ ਸੱਚੇ ਪਾਤਸ਼ਾਹ ਜੀ, ਗੁਰਮੁਖ ਪਿਆਰੇ ਬਾਬਾ ਜੀ ਦੀ ਪ੍ਰੇਰਨਾ ਅਤੇ ਆਪ ਦੇ ਦਰ ਘਰ ਦੇ ਅਨੰਨ ਸੇਵਕ ਭਾਈ ਸਾਹਿਬ ਭਾਈ ਨੌਰੰਗ ਸਿੰਘ ਜੀ ਦੇ ਉਦਮ ਉਪਰਾਲੇ ਸੱਚੇ ਪਾਤਸ਼ਾਹ ਜੀ, ਬੇਨਤੀ ਚੌਪਈ ਦੇ ਪਾਠਾਂ ਦਾ ਮਹਾਨ ਜੱਗ ਜੋ ਆਪ ਜੀ ਨੇ ਰਚਵਾਇਆ, ਜੋ ਪ੍ਰਵਾਹ ਚੱਲਿਆ ਸੀ ਜੀਵਨ ਵਾਸ, ਬੇਅੰਤ ਬੇਅੰਤ ਪਾਠ ਆਪ ਜੀ ਦੇ ਅੰਗ ਸੇ ਗੁਰਮੁਖ ਪਿਆਰੇ ਵੀਰਾਂ ਭੈਣਾਂ ਨੇ ਆਪ ਦੀ ਹਜ਼ੂਰੀ ਵਿੱਚ ਸਜ ਕੇ ਕੀਤੇ ਹਨ। ਚੌਂਕੜੇ ਸਜਾ ਕੇ ਜੀਵਨ ਵਾਸ ਸੱਚੇ ਪਾਤਸ਼ਾਹ ਗੁਰਮੁਖ ਵੀਰਾਂ ਭੈਣਾਂ ਤੋਂ ਆਪ ਨੇ ਸਹਾਰਾ ਬਖਸ਼ਿਆ। ਸਾਹਿਬ ਜੀ ਦੂਰੋਂ ਦੂਰੋਂ ਆ ਕੇ ਗੁਰਮੁਖ ਵੀਰਾਂ ਭੈਣਾਂ ਨੇ ਇਸ ਮਹਾਨ ਜੱਗ ਦੇ ਅੰਦਰ ਸੁੱਖ ਪ੍ਰਾਪਤ ਕਰਨ ਲਈ, ਆਪ ਦੀ ਰਹਿਮਤ ਬਖਸ਼ਿਸ਼ ਪ੍ਰਾਪਤ ਕਰਨ ਲਈ, ਆਪ ਦੀ ਸਿੱਖੀ ਦੇ ਨਾਲ ਜੁੜਨ ਲਈ ਜੀਵਨ ਵਾਸ ਕਲਗੀਧਰ ਸਤਿਗੁਰੂ ਸੱਚੇ ਪਾਤਸ਼ਾਹ।
ਸੋ ਨਿਹਾਲ। ਭਾਣਿਆ ਲੋਕਾਂ ਦਾ ਕਿਆ ਜਾਏ ਜਾਂ ਤੁਧ ਭਾਣਿਆ, ਤੋ ਹਰ ਨਾਇ ਸੱਚ ਵਖਾਣਿਆ। ਲੋਕਾਂ ਦਾ ਕਿਆ ਜਾਏ ਜਾਂ ਤੁਧ ਭਾਣਿਆ, ਜੋ ਲਗ ਜਿਉ ਪੁਰਾਣ ਸੱਚ ਧਿਆਈਐ, ਲਾਹਾ ਹਰ ਗੁਣ ਗਾਏ ਮਿਲੈ ਸੁਖ ਪਾਈਐ। ਰਾਉ ਸੱਚੀ ਤੇਰੀ ਕਾਰ ਵੇ ਦਿਆਲ ਤੂੰ, ਹਉ ਜੀਵਾ ਤੁਧ ਸਲਾਹੇ ਮੈਂ ਟੇਕੀ ਆਧਾਰ ਤੂੰ। ਦਰ ਸੇਵਕ ਦਰਵੇ ਦਰਵਾਣ ਦਰਦ ਤੂੰ ਜਾਣਹੀ, ਭਗਤ ਤੇਰੀ ਹੈਰਾਨ ਦਰਦ ਗਵਾਵਹੀ। ਦਰਗੇ ਨਾਮ ਹਜ਼ੂਰ ਗੁਰਮੁਖ ਜਾਣਸੀ, ਵੇਲਾ ਸੱਚ ਪਰਵਾਨ ਸ਼ਬਦ ਪਛਾਣਸੀ। ਸਤ ਸੰਤੋਖ ਕਰ ਭਾਉ ਤੋ ਸਾਰ ਨਾਮ ਸੇ, ਮਨੋ ਛੋੜ ਵਿਕਾਰ ਸੱਚਾ ਸੱਚ ਦੇ। ਸੱਚੇ ਸੱਚਾ ਨੇ ਉਹ ਸੱਚੇ ਲਾਇਆ, ਆਪੇ ਕਰੇ ਨਿਆਉ ਜੋ ਤਿਸ ਪਾਇਆ। ਸੱਚੇ ਸੱਚੀ ਦਾਤ ਦੇ ਦਿਆਲ ਹੈ, ਤਿਸ ਸੇਵੀ ਦਿਨ ਰਾਤ ਨਾਮ ਅਮੋਲ ਹੈ। ਤੂੰ ਉਤਮ ਹਉ ਨੀਚ ਸੇਵਕ ਗਾਂਢੀਆ, ਨਾਨਕ ਨਜ਼ਰ ਕਰੇ ਉਹ ਮਿਲੇ ਸੱਚ ਵਾਂਢੀਆ। ਹਉ ਨੀਚ ਸੇਵਕ ਗਾਂਢੀਆ, ਨਾਨਕ ਨਜ਼ਰ ਕਰੇ ਉਹ ਮਿਲੇ ਸੱਚ ਵਾਂਢੀਆ।
Waheguru ਜੀ ਕਾ ਖਾਲਸਾ। ਸਤਿਨਾਮ ਜੀ Waheguru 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 ਜੀ। ਜਪੋ ਸਤਿਨਾਮ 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 ਜੀ। Waheguru Waheguru.
ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸ੍ਰੀ Vahiguru ਸਾਹਿਬ ਜੀਓ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀਓ। ਸੋਈ ਸੁਗਣ ਸੁਜਾਨੀ, ਤਿਨਹੀ ਤਉ ਬਿਦ ਨੀਕੀ ਖਟਾਨੀ।
ਜਿਸ ਕਾ ਤਨ ਮਨ ਧਨ ਸਭ ਤਿਸ ਕਾ, ਜੋ ਸਹਿਜ ਸੁਖ ਸੋਭਾ ਬਾਜੇ ਅਨਹਦ ਬਾਣੀ। ਕਹੋ ਨਾਨਕ ਨਿਹਚਲ ਘਰ ਬਾਂਧਿਓ, ਗੁਰ ਕੀਓ ਬੰਧਾਨੀ। Waheguru ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।